ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਬਾਣੀ ਦੇ ਆਧਾਰ ਤੇ ਸੱਚ ਅਤੇ ਝੂਠ ਨੂੰ ਸਮਝਣ ਦਾ ਯਤਨ ਕਰ ਰਹੇ ਹੋ ਅਤੇ ਇਸ ਤਰ੍ਹਾਂ ਇਸ ਸੱਚ ਨੂੰ ਅਗਾਂਹ ਤੋਰ ਕੇ ਆਪਣਾ ਕੀਮਤੀ ਯੋਗਦਾਨ ਵੀ ਪਾ ਰਹੇ ਹੋ। ਗੁਰੂ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਦਸਵੇਂ ਪਾਤਸ਼ਾਹ ਨੇ ਆਪ ਜਿਨ੍ਹਾਂ ਨੂੰ ਮੱਥਾ ਟੇਕ ਕੇ ਗੁਰਿਆਈ ਬਖਸ਼ੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਾਹਰ ਕੋਈ ਵੀ ਰਚਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦਰਜੇ ਦੇ ਬਰਾਬਰ ਨਹੀਂ। ਜੋ ਪ੍ਰਮਾਣਿਤ ਬਾਣੀ ਹੈ, ਉਹ ਦਸਵੇਂ ਪਾਤਸ਼ਾਹ ਜੀ ਨੇ ਦਮਦਮੀ ਬੀੜ ਰਾਹੀਂ ਸਿੱਖ ਕੌਮ ਨੂੰ ਸੌਂਪ ਦਿੱਤੀ ਹੈ। ਇਸ ਦਮਦਮੀ ਬੀੜ ਨੂੰ ਹੀ ਗੁਰਿਆਈ ਬਖਸ਼ਿਸ਼ ਕੀਤੀ ਗਈ। ਇਸ ਤੋਂ ਬਾਹਰ ਕੋਈ ਵੀ ਰਚਨਾ ਐਸੀ ਨਹੀਂ ਰਹਿ ਗਈ ਜਿਸ ਨੂੰ ਅਸੀਂ ਗੁਰੂ ਪਾਤਸ਼ਾਹ ਵੱਲੋਂ ਕ੍ਰਿਤ ਰਚੀ ਗਈ ਬਾਣੀ ਕਹੀਏ। ਜੋ ਕੁਝ ਝੂਠ ਦਾ ਪੁਲੰਦਾ ਸਿੱਖੀ ਦੁਸ਼ਮਣਾਂ ਵੱਲੋਂ ਬਣਾਇਆ ਗਿਆ, ਅੰਗਰੇਜ਼ ਸਰਕਾਰ ਦੀਆਂ ਚਾਲਾਂ ਵੀ ਇਸ ਵਿੱਚ ਸ਼ਾਮਲ ਹਨ ਕਿ ਸਿੱਖਾਂ ਨੂੰ ਕਿਵੇਂ ਲੜਾਉਣਾ ਹੈ, ਸਿੱਖਾਂ ਉੱਤੇ ਕਿਵੇਂ ਰਾਜ ਕਰਨਾ, ਇਹਨਾਂ ਨੂੰ ਲੜਾ ਕੇ ਆਪਸ ਵਿੱਚ। ਉਹਨਾਂ ਚਾਲਾਂ ਦਾ ਸਿੱਟਾ ਜਿਹੜਾ ਉਹ ਸਿੱਖ ਕੌਮ ਹੁਣ ਭੁਗਤ ਰਹੀ ਹੈ ਤੇ ਸਿੱਖ ਕੌਮ ਦੇ ਆਗੂਆਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਕਿਉਂਕਿ ਸਿੱਖ ਕੌਮ ਦੇ ਆਗੂਆਂ ਰਾਹੀਂ ਹੀ ਅੰਗਰੇਜ਼ ਸਰਕਾਰ ਨੇ ਅਤੇ ਸਿੱਖੀ ਦੇ ਦੁਸ਼ਮਣਾਂ ਨੇ ਇਹ ਚਾਲਾਂ ਖੇਡੀਆਂ। ਤੇ ਇਸੇ ਕਰਕੇ ਸਿੱਖ ਜਿਹੜੇ ਉਹ ਇਸ ਪਾਸੇ ਨੂੰ ਆ ਕੇ ਕਿ ਇਹ ਸਾਡੇ ਆਗੂਆਂ ਨੇ ਹੀ ਚੀਜ਼ਾਂ ਬਣਾਈਆਂ ਹੋਈਆਂ, ਵਿਸ਼ਵਾਸ ਕਰਕੇ ਮਗਰ ਲੱਗ ਗਏ। ਪਰ ਗਿਆਨ ਵਿਗਿਆਨ ਦਾ ਯੁੱਗ ਹੈ, ਹੁਣ ਪਤਾ ਲੱਗ ਚੁੱਕਾ ਹੈ ਕਿ ਸਿੱਖਾਂ ਨੂੰ, ਸਿੱਖ ਕੌਮ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਾਇਰੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਤੋ ਜੋ ਰਚਨਾਵਾਂ ਰਾਗੀ ਗਾ ਰਹੇ ਹਨ, ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਪੂਰੀਆਂ ਨਹੀਂ ਉਤਰ ਰਹੀਆਂ, ਫਿਰ ਵੀ ਗਾ ਰਹੇ ਹਨ, ਗੁਰੂ ਗ੍ਰੰਥ ਸਾਹਿਬ ਦੇ ਬਾਹਰੋਂ ਗਾ ਰਹੇ ਹਨ। ਤੋ ਇੰਨਾ ਕੁਝ ਭੰਡਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪਿਆ ਗਾਉਣ ਵਾਲਾ, ਇਸ ਨੂੰ ਛੱਡ ਕੇ ਬਾਹਰ ਦੀਆਂ ਕੱਚੀਆਂ ਰਚਨਾਵਾਂ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ, ਜਿਨ੍ਹਾਂ ਨੂੰ ਕਿਸੇ ਗੁਰੂ ਪਾਤਸ਼ਾਹ ਵੱਲੋਂ ਕੋਈ ਪ੍ਰਵਾਨਗੀ ਨਹੀਂ ਹੈ, ਉਹਨਾਂ ਨੂੰ ਸੰਗਤਾਂ ਵਿੱਚ ਗਾ ਰਹੇ ਹਨ। ਸੰਗਤਾਂ ਦੀ ਵੀ ਅਗਿਆਨਤਾ ਦਾ ਉਹ ਲਾਭ ਉਠਾ ਰਹੇ ਹਨ ਤੇ ਇਸ ਅਗਿਆਨਤਾ ਦੇ ਵਿੱਚੋਂ ਹੀ ਉਹ ਮਾਇਆ ਦੇ ਗੱਫੇ ਲੁੱਟ ਕੇ ਸੰਗਤਾਂ ਦੀ ਜੋ ਨੇਕ ਕਮਾਈ ਹੈ ਉਸ ਨੂੰ ਲੁੱਟ ਕੇ ਅੱਗੇ ਤੁਰ ਜਾਂਦੇ ਹਨ, ਲਿਫਾਫਿਆਂ ਦੇ ਮਗਰ ਲੱਗੇ ਹੋਏ ਹਨ। ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਇਸ ਨੂੰ ਛੱਡ ਕੇ ਸਿਫਤਾਂ ਕਰਦੇ ਹਨ ਦੁਰਗਾ ਦੀਆਂ ਜਾਂ ਮਹਾਕਾਲ ਦੀਆਂ। ਤੋ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਗਾਉਣ ਤੋਂ ਪਹਿਲਾਂ ਉਹ ਕਿਉਂ ਨਹੀਂ ਸੋਚ ਰਹੇ ਕਿ ਉਹ ਕੀ ਗਾ ਰਹੇ ਹਨ। ਸੋ ਸੱਚੀ ਗੁਰਬਾਣੀ ਹੈ, ਮਹਾਨ ਕੋਸ਼ ਦੇ ਲਿਖਾਰੀ ਭਾਈ ਕਾਹਨ ਸਿੰਘ ਨਾਭਾ ਜੀ ਨੇ ਆਪਣੀਆਂ ਪੁਸਤਕਾਂ ਗੁਰਮਤਿ ਮਾਰਤੰਡ ਆਦਿ ਵਿੱਚ ਲਿਖਿਆ ਕਿ ਸੱਚੀ ਬਾਣੀ ਚਪੇੜਾਂ ਮਾਰ ਰਹੀ ਹੈ ਵੀ ਇੱਧਰ ਨੂੰ ਤੁਰੋ, ਪਰ ਗਾਉਣ ਵਾਲੇ ਇਹਨਾਂ ਚਪੇੜਾਂ ਦੀ ਪਰਵਾਹ ਨਹੀਂ ਕਰ ਰਹੇ ਤੇ ਆਪਣੀ ਮਰਜ਼ੀ ਨਾਲ ਗਾ ਰਹੇ ਹਨ। ਕੀ ਗਾ ਰਹੇ ਹਨ, ਆਪਾਂ ਥੋੜ੍ਹਾ ਜਿਹਾ ਇਸ ਪਾਸੇ ਨੂੰ ਦੇਖਦੇ ਹਾਂ। ਇਹ ਹੈ searchgurbani.com, ਇੱਕ ਵੈਬਸਾਈਟ ਹੈ searchgurbani.com। ਸੋ ਇਹ searchgurbani.com 'ਤੇ ਜਾਓ ਤਾਂ ਦਸਮ ਗ੍ਰੰਥ ਵੀ ਇੱਥੇ ਪਿਆ ਮਿਲ ਜਾਂਦਾ, ਨਾਲ ਇੰਗਲਿਸ਼ ਵਿੱਚ ਅਰਥ ਵੀ ਉਹਨਾਂ ਨੇ ਕੀਤੇ ਹੋਏ ਆ। ਆਪਾਂ ਇੱਥੋਂ ਦੇਖਦੇ ਹਾਂ ਕਿ ਕੁਝ ਰਚਨਾਵਾਂ ਰਾਗੀ ਜਿਹੜੇ ਗਾ ਰਹੇ ਹਨ ਉਹਨਾਂ ਵਿੱਚੋਂ ਕੁਝ ਰਚਨਾਵਾਂ ਇੱਥੇ ਪਈਆਂ ਤੇ ਇਹ ਹੈ ਕਿ ਆਹ ਸ਼ੁਰੂ ਹੁੰਦਾ ਅਥ ਦੇਵੀ ਜੂ ਕੀ ਉਸਤਤ ਕਥਨਮ। ਕੀ ਇਸ ਤੋਂ ਕੋਈ ਇਨਕਾਰੀ ਹੋ ਸਕਦਾ ਕਿ ਇਹ ਦੇਵੀ ਦੀ ਸਿਫਤ ਨਹੀਂ? ਸਾਫ਼ ਲਿਖਿਆ ਹੋਇਆ ਦੇਵੀ ਜੂ ਕੀ ਉਸਤਤ ਕਥਨਮ। ਇਹ ਦੇਵੀ ਕੌਣ ਹੈ? ਇਹ ਦੁਰਗਾ ਦੇਵੀ ਹੈ, ਜਿਹਨੂੰ ਭਗਉਤੀ, ਪਾਰਬਤੀ, ਭਵਾਨੀ ਆਦਿਕ ਕਈ ਨਾਵਾਂ ਨਾਲ ਦਸ਼ਮ ਗ੍ਰੰਥ ਵਿੱਚ ਲਿਖਿਆ ਹੈ। ਸੋ ਜਦੋਂ ਕਵੀ ਕਹਿੰਦਾ, ਸਪਸ਼ਟ ਕਹਿੰਦਾ ਕਿ ਮੈਂ ਦੇਵੀ ਦੀ ਸਿਫਤ ਕਰਨ ਲੱਗਾ, ਤੇ ਗਾਉਣ ਵਾਲੇ ਸਾਡੇ ਸੱਜਣ ਇਸੇ ਦੇਵੀ ਦੀ ਉਸਤਤ ਵਿੱਚੋਂ ਇਹ ਰਚਨਾਵਾਂ ਚੁੱਕ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗਾਈ ਜਾ ਰਹੇ ਹਨ। ਇਹ ਸਾਬਤ ਕਰ ਰਹੇ ਹਨ ਕਿ ਇਹ ਤਾਂ ਦਸਵੇਂ ਪਾਤਸ਼ਾਹ ਪ੍ਰਤੀ ਉਹ ਗਾ ਰਹੇ ਹਨ।
ਉਸਤਤ ਦੇਵੀ ਦੀ ਆ। ਕਵੀ ਕਹਿੰਦਾ, ਦੇਵੀ ਜੂ ਕੀ ਉਸਤਤ ਕਥਨੰ। ਤੋ ਇੱਥੋਂ ਇਹ ਗੱਲ ਸ਼ੁਰੂ ਹੁੰਦੀ ਹੈ। ਇਹ ਕ੍ਰਿਸ਼ਨ ਅਵਤਾਰ ਹੈ, ਇਹ ਕ੍ਰਿਸ਼ਨ ਲੀਲਾ ਆ। 24 ਅਵਤਾਰਾਂ ਵਿੱਚੋਂ ਕ੍ਰਿਸ਼ਨ ਦੀ ਲੀਲਾ ਇੱਥੇ ਕਵੀ ਨੇ ਬਿਆਨ ਕੀਤੀ ਹੈ। ਤੇ ਉਹਦੀ ਲੀਲਾ ਬਿਆਨ ਕਰਦਿਆਂ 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 ਕਵੀ ਆਪਣੀ ਦੁਰਗਾ ਨੂੰ ਨਹੀਂ ਭੁੱਲਦਾ, ਨਾ ਦੇਵੀ ਨੂੰ ਭੁੱਲਦਾ ਤੇ ਨਾ ਉਹ ਮਹਾਕਾਲ ਨੂੰ ਭੁੱਲਦਾ। ਮਹਾਕਾਲ ਜਿਹੜਾ ਉਹ ਸ਼ਿਵ ਜੀ ਦਾ ਰੂਪ ਹੈ ਤੇ ਇਹ ਦੁਰਗਾ ਜਿਹੜੀ ਹੈ ਪਾਰਵਤੀ ਦਾ ਰੂਪ ਹੈ। ਤੇ ਕਵੀ ਇਹਨਾਂ ਨੂੰ ਯਾਦ ਰੱਖਦਾ ਹੈ, ਚਾਹੇ ਉਹ ਕ੍ਰਿਸ਼ਨਾ ਅਵਤਾਰ ਲਿਖ ਰਿਹਾ, ਚਾਹੇ ਕੋਈ ਹੋਰ ਲਿਖ ਰਿਹਾ, ਪਰ ਇਹ ਦੇਵੀ ਅਤੇ ਇਹ ਮਹਾਕਾਲ, ਇਹ ਕਵੀ ਇਹਨਾਂ ਦਾ ਪੁਜਾਰੀ ਹੋਣ ਕਰਕੇ ਇਹਨਾਂ ਦੀ ਸਿਫਤ ਕਰਨੀ ਨਹੀਂ ਭੁੱਲਦਾ। ਤੋ ਇਹ ਕ੍ਰਿਸ਼ਨਾ ਅਵਤਾਰ ਵਿੱਚ ਲਿਖੀ ਜਾਂਦਾ, ਅਥ ਦੇਵੀ ਜੂ ਕੀ ਉਸਤਤ ਕਥਨੰ। ਤੇ ਪਿਆਰਿਓ, ਤੁਰੀ ਜਾਓ, ਆਪ ਕੋਸ਼ਿਸ਼ ਕਰੋ, ਇਹ ਸਾਰਾ ਕੁਝ ਔਨਲਾਈਨ ਇਹ ਮਸਾਲਾ ਸਾਰਾ ਮਿਲਦਾ ਤੇ ਹਾਰਡ ਕਾਪੀ ਜਿਹੜੀ ਹੈ ਉਹ ਵੀ ਲੈ ਕੇ ਰੱਖੀ ਜਾ ਸਕਦੀ ਹੈ। ਦੋ ਭਾਗਾਂ ਵਿੱਚ ਦਸਗ੍ਰੰਥ ਮਿਲ ਜਾਂਦਾ। ਇਹ ਔਨਲਾਈਨ ਹੈ, searchgurbani.com, srigranth.org website ਵੀ ਹੈ, ਉੱਥੇ ਵੀ ਇਹ ਦਸਗ੍ਰੰਥ ਪਿਆ ਹੋਇਆ। ਤੇ ਇਹ ਸਾਰੀ ਜਿਹੜੀ ਚੱਲੀ ਜਾਂਦੀ ਆ, ਇਹ ਦੇਵੀ ਦੀ ਸਿਫਤ ਚੱਲੀ ਜਾਂਦੀ ਹੈ। ਭਾਂਤ ਭਾਂਤ ਦੇ ਨਾਲ ਦੇਵੀ ਦੀ ਸਿਫਤ ਕੀਤੀ ਗਈ ਹੈ। ਤੂੰ ਹੀ ਚਾਲਪਾ ਕਾਲਕਾ ਚਾਲਪਾ ਰਾਜਧਾਨੀ, ਕਾਲਕਾ ਵੀ ਇਹਨੂੰ ਕਿਹਾ ਗਿਆ, ਪਾਰਵਤੀ ਨੂੰ ਕਾਲਕਾ, ਦੁਰਗਾ, ਭਗਵਤੀ, ਇਹ ਸਾਰੇ ਪਾਰਵਤੀ ਦੇ ਨਾਂ ਆ। ਮਹਾਜੋਗ ਮਾਇਆ, ਤੂੰ ਹੀ ਤੇਜ ਆਕਾਸ਼ ਥੰਭਾਂ ਮਹੀ ਹੈ, ਤੂੰ ਹੀ ਰਿਸ਼ਟਣੀ ਪੁਸ਼ਟਣੀ ਜੋਗ ਮਾਇਆ। ਇਹ ਸਾਰੀ ਸਿਫਤ ਜਿਹੜੀ ਹੈ ਚੱਲੀ ਜਾ ਰਹੀ ਹੈ ਇਹ ਦੁਰਗਾ ਦੀ। ਤੂੰ ਹੀ 14 ਲੋਕ ਕੀ ਜੋਤ ਜਾਣੀ, 14 ਲੋਕਾਂ ਵਿੱਚ ਇਹ ਤੇਰੀ ਜੋਤ ਜਾਣੀ ਜਾਂਦੀ ਹੈ। ਕਵੀ ਕਿਵੇਂ ਸਿਫਤਾਂ ਮਾਰ ਰਿਹਾ ਆਪਣੀ ਦੇਵੀ ਦੀਆਂ। ਨੈਕਸਟ ਪੇਜ ਜਿਹੜਾ ਹੈ ਉਹ ਵੀ ਇਹ ਸਿਫਤਾਂ ਤੁਰੀ ਜਾਂਦੀ ਇਸ ਤਰ੍ਹਾਂ ਹੀ। ਅਮਕਾ ਜਮਕਾ ਰਾਜਧਾਨੀ, ਮਹਾਜੋਗ ਮਾਇਆ, ਮਹਾਰਾਜਧਾਨੀ, ਬਾਣੀ ਆਪਣੀ ਰੂਪਣੀ ਹੈ, ਮਹਾ ਭੈਰਵੀ ਭੂਤਨੇਸ਼ਵਰੀ ਭਵਾਨੀ, ਵੱਖ ਵੱਖ ਨਾਂ ਹੀ ਯਾਰ, ਪੱਪੀ ਭਵਾਨੀ ਭਵਿਅੰ, ਕਾਲੀ ਕਿਰਪਾਨੀ, ਹਿੰਗਲਾ ਪਿੰਗਲਾ, ਸ਼ਿਵਾ। ਆ ਦੇਖੋ ਸ਼ਿਵਾ ਨਾਮ ਵੀ ਹੈ, 426 ਨੰਬਰ ਇਹ ਬੰਦ ਆ ਕ੍ਰਿਸ਼ਨ ਅਵਤਾਰ ਦਾ, ਇਹਦੇ ਵਿੱਚ ਸ਼ਿਵਾ ਵੀ ਲਿਖਿਆ। ਤੇ ਜਿਹੜਾ ਦੇ ਸ਼ਿਵਾ ਬਰ ਮੋਹਿ ਇਹ ਹੈ, ਉਹ ਇਸੇ ਸ਼ਿਵਾ ਤੋਂ ਵਰ ਮੰਗਿਆ ਹੈ, ਇਸੇ ਦੁਰਗਾ ਤੋਂ ਵਰ ਮੰਗਿਆ ਕਵੀ ਸ਼ਾਮ ਨੇ, ਜਿਹਨੂੰ ਰਾਗੀ ਵੀ ਬੜੇ ਟੌਰ ਨਾਲ ਗਾਉਂਦੇ ਆ ਕਿ ਦਸਵੇਂ ਪਾਤਸ਼ਾਹ ਵਰ ਮੰਗ ਰਹੇ ਆ ਦੇਵੀਆਂ ਕੋਲੋਂ, ਕਿੰਨੀ ਬੇਅਦਬੀ ਕੀਤੀ ਜਾ ਰਹੀ ਹੈ। ਤੋ ਇੱਥੇ ਇਹਦਾ ਨਾਂ ਸ਼ਿਵਾ ਵੀ ਆ, ਸੀਤਲਾ, ਮੰਗਲਾ, ਤੋਤਲਾ, ਇਹ ਸਾਰੇ ਇਹਦੇ ਨਾਂ ਆ। ਭੈਰਵੀ, ਭੂਪਣੀ।
ਤੇ ਇਹਨੂੰ ਤੀਰ, ਤਲਵਾਰ ਤੇ ਕਾਤੀ ਕਟਾਰੀ ਵੀ ਕਵੀ ਨੇ ਇਹ ਦੁਰਗਾ ਨੂੰ ਹੀ ਕਿਹਾ ਆ। ਤੇ ਰਾਗੀ ਸੱਜਣ ਬੜੇ ਹੁਲਾਰੇ ਲੈ ਲੈ ਕੇ ਗਾਉਂਦੇ ਹਨ, ਕਾਲ ਤੂੰ ਹੀ, ਕਾਲੀ ਤੂੰ ਹੀ, ਤੂੰ ਹੀ ਤੀਰ ਤਲਵਾਰ ਆਦਿਕ, ਇਹ ਗਾਉਂਦੇ ਆ। ਇਹ ਸਾਰੀਆਂ ਸਿਫਤਾਂ ਜਿਹੜੀਆਂ ਇਹ ਦੁਰਗਾ ਦੀਆਂ ਆ। ਕਵੀ ਸਾਹਿਬ ਕਹਿੰਦਾ, ਹੇ ਦੁਰਗਾ, ਤੂੰ ਹੀ ਤੀਰ, ਤਲਵਾਰ, ਕਾਤੀ ਤੇ ਕਟਾਰੀ ਆ, ਤੇਰੇ ਬਿਨਾਂ ਕੁਝ ਨਹੀਂ ਹੈ। ਤੋ ਇਹ ਸਾਰਾ ਕੁਝ ਚੱਲੀ ਜਾ ਰਿਹਾ ਪਿਆਰਿਓ, ਇਹ ਦੁਰਗਾ ਦੀ ਸਿਫਤ ਚੱਲੀ ਜਾ ਰਹੀ ਹੈ। ਹੁਣ ਆਪਾਂ ਨੈਕਸਟ ਪੇਜ ਤੇ ਚੱਲਦੇ ਹਾਂ। ਬਾਸਵੀ, ਬ੍ਰਹਮੀ, ਵੈਸ਼ਨਵੀ, ਫੇਰ ਅੰਬਿਕਾ, ਦੁਸ਼ਟਾ, ਮੁੰਡ ਮਾਲੀ, ਸਿਰ ਵੱਢ ਵੱਢ ਕੇ ਜਿਹੜੇ ਉਹਨਾਂ ਦੀ ਮਾਲਾ ਪਾਉਣ ਵਾਲੀ ਆ ਇਹ ਕਾਲੀ, ਕਾਲਕਾ। ਤੇ ਇਹ ਸਾਰੀਆਂ ਸਿਫਤਾਂ ਚੱਲੀ ਜਾ ਰਹੀਆਂ। ਤੂੰ ਹੀ ਕ੍ਰਿਸ਼ਨ ਸੀ, ਤੂੰ ਹੀ ਰਾਮ ਸੀ। ਇਹ ਕਵੀ ਕਿੰਨੀਆਂ ਸਿਫਤਾਂ ਕਰ ਰਿਹਾ ਦੁਰਗਾ ਦੀਆਂ, ਵੀ ਰਾਮ ਵੀ ਤੂੰ ਹੀ ਸੀ, ਕ੍ਰਿਸ਼ਨ ਵੀ ਤੂੰ ਹੀ ਸੀ। ਤੇ ਹੁਣ ਅੱਗੇ ਦੋਹਰਾ ਜਿਹੜਾ ਆ ਜਾਂਦਾ, ਉਹ ਹੁਣ ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਹੁਣ ਇਸੇ ਦੁਰਗਾ ਦੇ ਅੱਗੇ ਕਵੀ ਜਿਹੜਾ ਇਹ ਦੋਹਰਾ ਲਿਖ ਰਿਹਾ, ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ, ਆਪ ਹਾਥ ਦੈ ਰਾਖ ਮੋਹਿ ਮਨ ਕਰਮ ਬਚਨ ਵਿਚਾਰ। ਤੇ ਇਹ ਤੋਂ ਬਾਅਦ ਚੌਪਈ ਸ਼ੁਰੂ ਹੋ ਜਾਂਦੀ ਹੈ। ਇਹ ਚੌਪਈ ਜਿਹੜੀ ਆ, ਇਹ ਫਿਰ 434 ਨੰਬਰ ਤੇ ਆਉਂਦੀ ਆ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਉ। ਕਵੀ ਕਹਿੰਦਾ, ਹੇ ਦੁਰਗਾ, ਮੈਂ ਤੈਨੂੰ ਛੱਡ ਕੇ ਇਹ ਕਿਸੇ ਗਣੇਸ਼ ਨੂੰ ਨਹੀਂ ਮਨਾਉਂਦਾ। ਤੇ ਇਹ ਦਸਵੇਂ ਪਾਤਸ਼ਾਹ ਨਾਲ ਧੱਕੇ ਨਾਲ ਰਚਨਾ ਲਾਈ ਜਾਂਦੇ ਆ, ਜਦੋਂ ਕਿ ਹੈਡਿੰਗ ਜਿਹੜਾ ਉਹ ਕਹਿੰਦਾ, ਦੇਵੀ ਜੂ ਕੀ ਉਸਤਤ ਕਥਨੰ। ਤੋ ਕਵੀ ਕਹਿ ਰਿਹਾ, ਮੈਂ ਤਾਂ ਦੇਵੀ ਨੂੰ ਹੀ ਮੰਨਦਾ, ਇਹ ਗਣੇਸ਼ ਨੂੰ ਨਹੀਂ ਮੰਨਦਾ, ਕ੍ਰਿਸ਼ਨ ਵਿਸ਼ਨ ਆਦਿਕ ਨੂੰ ਨਹੀਂ ਮੈਂ ਧਿਆਉਂਦਾ। ਬੜੀ ਹੈਰਾਨੀ ਦੀ ਗੱਲ ਹੈ, ਇਹ ਕ੍ਰਿਸ਼ਨ ਅਵਤਾਰ ਤਾਂ ਲਿਖ ਰਿਹਾ ਆ ਕਵੀ, ਤੇ ਨਾਲੇ ਇਹ ਕਹਿ ਰਿਹਾ ਕਿ ਮੈਂ ਕ੍ਰਿਸ਼ਨ ਨੂੰ ਨਹੀਂ ਧਿਆਉਂਦਾ। ਜੇ ਤੂੰ ਨਹੀਂ ਧਿਆਉਂਦਾ ਕ੍ਰਿਸ਼ਨ ਨੂੰ, ਤੂੰ ਕ੍ਰਿਸ਼ਨ ਅਵਤਾਰ ਦੀਆਂ ਲਿਖ ਕੇ, ਕ੍ਰਿਸ਼ਨ ਅਵਤਾਰ ਲਿਖ ਕੇ ਕ੍ਰਿਸ਼ਨ ਦੀਆਂ ਸਿਫਤਾਂ ਬੜੀਆਂ ਕਰੀ ਜਾਂਦਾ, ਤੇ ਨਾਲੇ ਕਹਿੰਦਾ ਮੈਂ ਇਹਨੂੰ ਧਿਆਉਂਦਾ ਹੀ ਨਹੀਂ। ਤੋ ਕਵੀ ਕਹਿੰਦਾ, ਹੇ ਦੁਰਗਾ, ਮੈਂ ਤੇਰੇ ਤੋਂ ਬਿਨਾਂ ਕ੍ਰਿਸ਼ਨ ਵਿਸ਼ਨ ਇਹਨਾਂ ਨੂੰ ਨਹੀਂ ਮੰਨਦਾ। ਮੇਰੀ ਜਿਹੜੀ ਲਿਵ ਆ ਤੇਰੇ ਚਰਨਾਂ ਵਿੱਚ ਲੱਗੀ ਰਹਿੰਦੀ ਆ। ਹੁਣ ਕਵੀ ਜਿਹੜਾ ਆ ਮਹਾ ਆਪਣੀ ਇਹਨੂੰ ਛੱਡ ਕੇ, ਦੁਰਗਾ ਨੂੰ ਛੱਡ ਕੇ, ਦੇਵੀ ਨੂੰ ਛੱਡ ਕੇ 435 ਨੰਬਰ ਬੰਦ ਵਿੱਚ ਹੁਣ ਮਹਾਕਾਲ ਦੀ ਸਿਫਤ ਸ਼ੁਰੂ ਕਰ ਦਿੰਦਾ। ਹੈਡਿੰਗ ਉਹੀ ਚੱਲ ਰਿਹਾ, ਦੇਵੀ ਜੂ ਕੀ ਉਸਤਤ ਕਥਨੰ, ਪਰ ਇਹਦੇ ਵਿੱਚ ਹੁਣ ਮਹਾਕਾਲ ਦੀ ਸਿਫਤ ਵੀ ਉਹਨੇ ਵਾੜ ਦਿੱਤੀ ਆ। ਤੇ ਇਹ ਕਹਿੰਦਾ ਮਹਾਕਾਲ ਰਖਵਾਰੋ। ਮਹਾਕਾਲ ਕੌਣ ਹੈ? ਸਿੱਖਾਂ ਨੂੰ ਇਹ ਕਥਾਵਾਚਕ ਜਾਂ ਹੋਰ ਆ, ਇਹ ਕਿੰਨਾ ਠੱਗ ਰਹੇ ਆ, ਅੱਖਾਂ 'ਚ ਘੱਟਾ ਪਾ ਰਹੇ ਆ ਕਿ ਇਹ ਅਕਾਲ ਪੁਰਖ ਹੁੰਦਾ ਆ। ਤੇ ਉੱਤੇ ਤੇ ਲਿਖਿਆ ਦੇਵੀ ਜੂ ਕੀ ਉਸਤਤ ਕਥਨੰ।
ਦੇਵੀ ਦੀ ਸਿਫਤ ਆ। ਜੋ ਦੇਵੀ ਜਿਹੜੀ ਦੁਰਗਾ ਆ, ਉਹਦੇ ਘਰ ਵਾਲਾ ਜਿਹੜਾ ਆ ਉਹ ਸ਼ਿਵ ਜੀ ਆ, ਤੇ ਸ਼ਿਵ ਜੀ ਦਾ ਨਾਂ ਜਿਹੜਾ ਉਹ ਮਹਾਕਾਲ ਹੈ, ਕਿਉਂਕਿ ਸ਼ਿਵ ਜੀ ਦਾ ਰੂਪ ਹੀ ਇੱਕ ਮਹਾਕਾਲ ਹੈ। ਇਸੇ ਮਹਾਕਾਲ ਦਾ ਮੰਦਰ ਮੱਧ ਪ੍ਰਦੇਸ਼ ਦੇ ਉਜੈਨ ਵਿੱਚ ਬਣਿਆ ਆ। ਤੇ ਰੱਬ ਦੇ ਵੀ ਕਿਤੇ ਮੰਦਰ ਬਣੇ ਹੁੰਦੇ ਆ? ਇਹ ਤਾਂ ਦੇਵੀ ਦੇਵਤਿਆਂ ਦੇ ਮੰਦਰ ਹੁੰਦੇ ਆ। ਮਹਾਕਾਲ ਇੱਕ ਦੇਵਤਾ ਆ, ਇਹਦਾ ਮੰਦਰ ਬਣਿਆ, ਲੋਕ ਮੱਥਾ ਟੇਕਦੇ ਉੱਥੇ ਜਾ ਕੇ। ਤੋ ਸਿੱਖ ਵੀ ਮਹਾਕਾਲ ਨੂੰ ਰੱਬ ਹੀ ਮੰਨੀ ਜਾਂਦੇ। ਇਹਦਾ ਮਤਲਬ ਸਿੱਖਾਂ ਨੂੰ ਵੀ ਇਹ ਕਹਿ ਰਹੇ ਆ ਵੀ ਤੁਸੀਂ ਵੀ ਜਾਓ ਉੱਥੇ ਮਹਾਕਾਲ ਦੇ ਮੰਦਰ, ਟੇਕੋ ਮੱਥੇ, ਲੱਗੋ ਉਹਦੇ ਸ਼ਿਵ ਜੀ ਦੇ ਚਰਨਾਂ 'ਚ। ਤੋ ਮਹਾਕਾਲ ਰਖਵਾਰ ਹਮਾਰੋ, ਇਹ ਮਹਾਕਾਲ ਦੀਆਂ ਸਿਫਤਾਂ ਕਵੀ ਨੇ ਸ਼ੁਰੂ ਕਰਤੀਆਂ। ਆਪਣਾ ਜਾਨ ਕਰੋ ਪ੍ਰਤਿਪਾਰ, ਬਾਂਹ ਗਏ ਕੀ ਲਾਜ ਵਿਚਾਰ, ਮੇਰੀ ਬਾਂਹ ਫੜ ਲੈ। ਨੈਕਸਟ ਪੇਜ ਜਿਹੜਾ, ਇਹ ਮਹਾਕਾਲ ਦੀਆਂ ਸਿਫਤਾਂ ਜਿਹੜੀਆਂ ਇਹ ਤੁਰੀਆਂ ਜਾਂਦੀਆਂ। ਦੇਗ ਤੇਗ ਜਗ ਮੈਂ ਦੋ ਚੱਲੈ, ਇਹ ਕਿਹਨੂੰ ਕਹਿ ਰਿਹਾ ਕਵੀ? ਮਹਾਕਾਲ ਨੂੰ ਕਹਿ ਰਿਹਾ, ਸ਼ਿਵ ਜੀ ਨੂੰ ਕਹਿ ਰਿਹਾ ਕਿ ਸ਼ਿਵ ਜੀ, ਇਹ ਦੇਗ ਤੇਗ ਜੱਗ ਵਿੱਚ ਚੱਲਦੀ ਰਹੇ। ਇਹ ਸ਼ਿਵ ਜੀ ਨੂੰ ਕਹਿ ਰਿਹਾ, ਇਹ ਵਰ ਦੇ ਸਾਨੂੰ ਵੀ ਚੱਲਦੀ ਰਹੇ। ਰਾਖ ਆਪ ਮੋਹਿ ਔਰ ਨਾ ਦਲੈ, ਤੇ ਮੈਨੂੰ ਬਚਾ ਕੇ ਰੱਖ, ਮੈਨੂੰ ਹੋਰ ਕੋਈ ਦਲ ਮਲ ਨਾ ਸੁੱਟੇ। ਤੋ ਇਹ ਸਾਰੀਆਂ ਹੀ ਬੇਨਤੀਆਂ ਚੱਲ ਰਹੀਆਂ। ਤੁਮ ਸਾਹਿਬ ਮੈਂ ਦਾਸ ਤਿਹਾਰਾ, ਇਹ ਮਹਾਕਾਲ ਕੇ ਸਿਫਤਾਂ ਹੁਣ ਕਵੀ ਕਰ ਰਿਹਾ ਕਿ ਹੇ ਸ਼ਿਵ ਜੀ, ਮੈਂ ਤੇਰਾ ਦਾਸ ਹਾਂ। ਤੇ ਇੱਥੋਂ ਬਾਅਦ ਅੱਗੇ ਪਿਆਰਿਓ 438 ਨੰਬਰ ਜਿਹੜਾ ਬੰਦ ਆ ਕ੍ਰਿਸ਼ਨ ਅਵਤਾਰ ਦਾ, ਇੱਥੋਂ ਹੁਣ ਸ਼ੁਰੂ ਹੁੰਦਾ ਤੁਮ ਹੋ ਸਭ ਰਾਜਨ ਕੇ ਰਾਜਾ ਤੇ ਆਪੇ ਆਪ ਗਰੀਬੀ ਨਵਾਜ਼ਾ। ਇੱਥੇ ਕਵੀ ਤਾਂ ਕਹਿ ਰਿਹਾ ਮਹਾਕਾਲ ਨੂੰ, ਇਹ ਸ਼ਿਵ ਜੀ ਨੂੰ ਕਹਿ ਰਿਹਾ ਵੀ ਤੂੰ ਸਾਡਾ ਤਾਂ ਰਾਜਿਆਂ ਦਾ ਰਾਜਾ ਆ, ਕਿਉਂਕਿ ਕਵੀ ਜਿਹੜਾ ਆ ਉਹ ਸ਼ਿਵ ਜੀ ਤੇ ਮਹਾਕਾਲ ਦਾ ਪੁਜਾਰੀ ਹੋਣ ਦੇ ਨਾਤੇ ਉਹ ਸ਼ਿਵ ਜੀ ਦੀ ਰੱਜ ਕੇ ਸਿਫਤ ਕਰ ਰਿਹਾ, ਇੱਥੇ ਤੂੰ ਤਾਂ ਰਾਜਿਆਂ ਦਾ ਰਾਜਾ ਆ। ਤੇ ਸਾਡੇ ਰਾਗੀ ਸੱਜਣ ਕਿੱਧਰ ਨੂੰ ਤੁਰ ਪਏ ਆ, ਉਹ ਇੱਥੇ ਇਹ ਰਚਨਾ ਗਾਈ ਜਾਂਦੇ, ਗੁਰੂ ਗ੍ਰੰਥ ਸਾਹਿਬ ਹਜ਼ੂਰ ਜੀ ਬੈਠ ਕੇ ਸ਼ਿਵ ਜੀ ਦੀ ਸਿਫਤ ਗਾਈ ਜਾਂਦੇ ਆ ਤੇ ਅੱਖਾਂ 'ਚ ਘੱਟਾ ਪਾ ਕੇ ਸੰਗਤਾਂ ਦੇ ਕਹੀ ਜਾਂਦੇ ਆ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਹੈ ਜੀ। ਹੁਣ ਜੇ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੋਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਕਿਹਨੂੰ ਕਹਿ ਰਿਹਾ ਤੂੰ ਸਭ ਰਾਜਨ ਕੇ ਰਾਜਾ? ਇਹ ਰਾਗੀ ਤੇ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਜੀ ਰਾਜਿਆਂ ਦੇ ਰਾਜੇ ਆ, ਤੇ ਕਵੀ ਕਹਿ ਰਿਹਾ ਮਹਾਕਾਲ ਨੂੰ, ਹੇ ਮਹਾਕਾਲ ਜੀ, ਤੂੰ ਤਾਂ ਰਾਜਿਆਂ ਦਾ ਰਾਜਾ ਆ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜ਼ਾ। ਤੋ ਦਾਸ ਜਾਨ ਕਰ ਕਿਰਪਾ ਕਰੋ ਮੋਹਿ। ਸੋ ਇੱਥੇ ਕਵੀ ਜਿਹੜਾ ਆ ਉਹ ਮਹਾਕਾਲ ਨੂੰ ਕਹਿ ਰਿਹਾ, ਕਿਉਂਕਿ ਲੜੀ ਚੱਲ ਰਹੀ ਹੈ ਦੁਰਗਾ ਜੀ ਦੀ, ਦੇਵੀ ਜੀ ਕੀ ਉਸਤਤ, ਉਹ ਲੜੀ ਚੱਲ ਰਹੀ ਹੈ। ਉਸ ਲੜੀ ਵਿੱਚ ਮਹਾਕਾਲ ਵੀ ਆ ਗਿਆ। ਅੱਗੇ ਕਵੀ ਨੇ ਇਹਨੂੰ ਵੀ ਨਹੀਂ ਛੱਡਿਆ, ਇਹਦੀ ਸਿਫਤ ਕਰਦਾ ਕਰਦਾ ਇਹਨੂੰ ਫਿਰ ਰਾਜਿਆਂ ਦਾ ਰਾਜਾ ਕਹਿੰਦਾ ਆ। ਤੋ ਰਾਜਿਆਂ ਰਾਜਾ ਕੌਣ ਹੈ? ਸ਼ਿਵ ਜੀ ਹੈ ਇੱਥੇ। ਤੋ ਇਹ ਰਚਨਾ ਜਿਹੜੀ ਹੈ, ਇਹ ਬੜੇ ਟੌਪ ਦੇ ਸਾਡੇ ਰਾਗੀ ਸੱਜਣ ਇਹ ਸੰਗਤਾਂ ਵਿੱਚ ਬੈਠ ਕੇ ਗਾਉਂਦੇ ਆ, ਤੁਮ ਹੋ ਸਭ ਰਾਜਨ ਕੇ ਰਾਜਾ। ਤੇ ਸੰਗਤਾਂ ਬੜੀਆਂ ਝੂਮਦੀਆਂ ਤੇ ਜੈਕਾਰੇ ਛੱਡਦੀਆਂ ਵੀ ਇਹ ਸਾਡੇ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਕਰੀ ਜਾ ਰਿਹਾ ਰਾਗੀ। ਇਹ ਸੰਗਤਾਂ ਇੱਦਾਂ ਸਮਝ ਰਹੀਆਂ। ਸਮਝਾਉਣ ਵਾਲੇ ਆਪ ਅਗਿਆਨੀ ਤੇ ਸਮਝਾਉਣ ਵਾਲੇ ਸਮਝਾਉਂਦੇ ਨਹੀਂ ਵੀ ਗਾ ਕੀ ਰਹੇ ਆ। ਕੋਈ ਅਰਥ ਨਹੀਂ ਕਰਦਾ ਇਹਨਾਂ ਦੇ। ਬਸ ਆਪਣਾ ਟਾਈਮ ਪੂਰਾ ਕੀਤਾ, ਲਿਫਾਫੇ ਚੁੱਕੇ ਤਾਂ ਚਲੇ ਗਏ। ਤੋ ਇੱਥੇ ਹੁਣ 440 ਨੰਬਰ ਤੇ ਕਵੀ ਫੇਰ ਕਹਿੰਦਾ, ਪ੍ਰਥਮ ਧਰੋ ਭਗਵਤ ਕੋ ਧਿਆਨਾ। ਮੈਂ ਭਗਉਤੀ ਦਾ ਫੇਰ ਧਿਆਨ ਕਰਦਾ ਆ, ਇਹ ਦੁਰਗਾ ਦਾ ਫੇਰ ਮੈਂ ਧਿਆਨ ਕਰ ਰਿਹਾ ਇੱਥੇ। ਇੱਥੇ ਹੈ ਕੋਈ ਰੱਬ ਦੀ ਗੱਲ? ਰੱਬ ਦੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੈ, ਗੁਰੂ ਪਰਮੇਸ਼ਰ ਦੀ ਗੱਲ ਬਾਹਰ ਕਿੱਥੇ ਆ? ਬਹੁਰ ਕਰੋ ਕਵਿਤਾ ਵਿਧਿ ਨਾਨਾ। ਤੋ ਕਵੀ ਕਹਿੰਦਾ ਮੈਂ ਤਾਂ ਭਗਉਤੀ ਦੀ ਇਹ ਸਿਫਤ ਕਰਦਾ, ਦੁਰਗਾ ਦੀ ਸਿਫਤ ਕਰਕੇ ਮੈਂ ਉਹਦਾ ਧਿਆਨ ਧਰਦਾ ਤੇ ਫੇਰ ਮੈਂ ਕਵਿਤਾ ਲਿਖਦਾ ਹਾਂ। ਕ੍ਰਿਸ਼ਨ ਜਥਾਮਤੀ ਚਰਿੱਤਰ ਉਚਾਰੋ ਤੇ ਚੂਕ ਹੋਏ ਕਵੀ ਲਿਓ ਸੁਧਾਰੋ। ਤੇ ਕਵੀ ਕਹਿੰਦਾ ਜੇ ਮੈਂ ਭੁੱਲ ਗਿਆ ਨਾ, ਤੁਸੀਂ ਆਪ ਇਹਨੂੰ ਸੁਧਾਰ ਵੀ ਲਿਓ। ਤੇ ਪਿਆਰਿਓ, ਗੁਰੂ ਪਰਮੇਸ਼ਰ ਕਦੀ ਭੁੱਲਦਾ ਆ? ਗੁਰੂ ਗ੍ਰੰਥ ਸਾਹਿਬ ਬਾਣੀ ਕਹਿੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਇੱਥੇ ਕਵੀ ਆਪ ਹੀ ਕਹਿੰਦਾ ਮੈਂ ਭੁੱਲ ਗਿਆ, ਤੁਸੀਂ ਇਹਨੂੰ ਠੀਕ ਕਰ ਲਿਓ। ਤੇ ਇੱਥੇ 440 ਨੰਬਰ ਬੰਦ ਉੱਤੇ ਲਿਖਿਆ, ਅੱਗੇ ਪੜ੍ਹ ਲਓ, ਇਤੀ ਸ਼੍ਰੀ ਦੇਵੀ ਉਸਤਤ ਸਮਾਪਤੰ। ਹੁਣ ਕਵੀ ਕਹਿੰਦਾ ਮੈਂ ਦੇਵੀ ਦੀ ਸਿਫਤ ਕਰਨੀ ਸ਼ੁਰੂ ਕੀਤੀ ਸੀ, ਇੱਥੇ ਆ ਕੇ ਮੈਂ ਸਮਾਪਤ ਕਰ ਦਿੱਤੀ ਹੈ। ਭਾਵੇਂ ਉਹਨੇ ਦੇਵੀ ਦੀ ਸਿਫਤ ਵਿੱਚ ਮਹਾਂਕਾਲ ਦੀ ਸਿਫਤ ਵੀ ਐਡ ਕੀਤੀ ਹੋਈ ਹੈ, ਜਿਹਨੂੰ ਰਾਗੀ ਗਾਉਂਦੇ ਆ ਮਹਾਂਕਾਲ ਦੀ ਸਿਫਤ ਨੂੰ, ਤੁਮ ਹੋ ਸਭ ਰਾਜਨ ਕੇ ਰਾਜਾ, ਕਵੀ ਮਹਾਂਕਾਲ ਦੀ ਸਿਫਤ ਕਰ ਰਿਹਾ। ਹੁਣ ਆਓ ਆਪਾਂ ਸੰਖੇਪ ਤੌਰ ਤੇ ਰਾਗੀਆਂ ਵੱਲ ਵੀ ਚੱਲਦੇ ਹਾਂ ਤੇ ਜੋ ਦਸਮ ਗ੍ਰੰਥ ਵਿੱਚ ਆ ਉਹ ਵੀ ਮੈਂ ਦਰਸ਼ਨ ਕਰਾ ਦੇਣਾ। ਇੱਥੇ ਆਹ ਲਿਖਿਆ, ਅਥ ਦੇਵੀ ਜੋ ਕਿ ਉਸਤਤ ਕਥਨੰ ਭੁਜੰਗ ਪ੍ਰਜਾਤ ਛੰਦ। ਤੇ ਕੈਮਰਾ ਮੈਂ ਜਿਹੜਾ ਪਹਿਲਾ ਪਾਰਟ ਹੈ ਦਸਮ ਤੇ ਫੋਕਸ ਕੀਤਾ ਹੈ, 309 ਪੰਨਾ ਆ। ਇਹ ਸਾਰੀ ਸਿਫਤ ਚੱਲਦੀ ਹੈ, ਇਹ ਸਾਰੀ ਸਿਫਤ ਚੱਲ ਰਹੀ ਹੈ ਇਹਦੀ, ਕਿੰਨਣੀ, ਮੱਛਣੀ, ਕੱਛਣੀ, ਦੁਸ਼ਟਣੀ, ਇਹ ਦੇਵ ਦੀ ਸਿਫਤ ਚੱਲ ਰਹੀ ਹੈ। ਤੇ ਇਹਦਾ ਅਗਲਾ ਪੇਜ ਜਿਹੜਾ 410, ਇਹ 410 ਪੇਜ ਆ ਗਿਆ, ਨਾ 310, ਸੌਰੀ 310 ਪੇਜ ਆ ਗਿਆ। ਇਹਦੇ ਵਿੱਚ ਸੁੰਭ ਨੂੰ ਸੁੰਭ ਖਪਾਇਓ, ਇਹ ਦੇਵੀ ਨੇ ਮਾਰੇ ਸੀ, ਦੇਵੀ ਦੀ ਸਿਫਤ ਚੱਲੀ ਰਹੀ ਹੈ। ਤੋਂ ਅੱਗੇ ਆ ਗਿਆ ਮਹਾਂਕਾਲਾ ਰਖਵਾਰ ਮਾਰੋ ਆ ਗਿਆ। ਤੇ ਇਸ ਤੋਂ ਬਾਅਦ ਆ ਗਿਆ ਇੱਥੇ ਤੁਮ ਹੋ ਸਭ ਰਾਜਨ ਕੇ ਰਾਜਾ, ਇਹ ਆ ਗਿਆ ਇੱਥੇ। ਆ ਦੇਖੋ, ਤੁਮ ਹੋ ਸਭ ਰਾਜਨ ਕੇ ਰਾਜਾ, ਇਹ 438ਵਾਂ ਬੰਦ ਆ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬੀ ਨਿਵਾਜ਼ਾ। ਤੇ ਅੰਤ ਵਿੱਚ ਆਹ ਕੀ ਲਿਖਿਆ ਹੈ ਵੀ ਮੈਂ ਦਿਖਾ ਦਵਾਂ। ਆਹ ਲਿਖਿਆ, ਇਤੀ ਸ਼੍ਰੀ ਦੇਵੀ ਉਸਤਤ ਸਮਾਪਤਮ। ਹੁਣ ਸਾਰਿਆਂ ਦੇ ਸਾਹਮਣੇ ਸਭ ਕੁਝ ਪਿਆ ਆ ਵੀ ਦੇਵੀ ਦੀ ਸਿਫਤ ਹੈ, ਤੇ ਫਿਰ ਵੀ ਰਾਗੀ ਚੁੱਕ ਚੁੱਕ ਕੇ ਇੱਥੋਂ ਇਹ ਦਸਵੇਂ ਪਾਤਸ਼ਾਹ ਨਾਲ ਜੋੜ ਕੇ ਇਹ ਸੰਗਤਾਂ ਨੂੰ ਇਹ ਜਿਹੜਾ ਸੁਣਾਈ ਜਾਂਦੇ, ਅੱਖਾਂ 'ਚ ਕੱਟਾ ਪਾਈ ਜਾਂਦੇ ਆ। ਤੇ ਪਿਆਰਿਓ, ਆਪਾਂ ਹੁਣ ਕੁਛ ਰਾਗੀ ਜਿਹੜੇ ਗਾ ਰਹੇ ਆ, ਕਿੱਦਾਂ ਗਾ ਰਹੇ ਆ, ਆਪਾਂ ਉਹਨਾਂ ਵੱਲ ਚੱਲਦੇ ਹਾਂ ਸੰਖੇਪ ਤੌਰ 'ਤੇ। ਨਾਲ ਦਸਵੇਂ ਪਾਤਸ਼ਾਹ ਫੋਟੋ ਵੀ ਨਾਲ ਬਣਾਈ ਜਾਂਦੇ, ਨਕਲੀ ਫੋਟੋ, ਤੇ ਨਾਲੇ ਇਹ ਗਾਈ ਜਾਂਦੇ ਆ। ਦੇਖੋ ਕਿੰਨੀ ਬੇਅਦਬੀ ਜਿਹੜੀ ਆ ਨਾਲੋਂ ਨਾਲ ਗੁਰੂ ਪਾਤਸ਼ਾਹ ਕੀਤੀ। ਇਹ ਗਾ ਕੌਣ ਰਹੇ ਆ? ਬੜੇ ਮਸ਼ਹੂਰ ਰਾਗੀ ਆ, ਲਿਖਿਆ ਇੱਥੇ ਭਾਈ ਜੋਗਿੰਦਰ ਸਿੰਘ ਜੀ ਰਿਆੜ। ਅੱਗੇ ਚਲੋ, ਆਹ ਵੀ ਰਾਗੀ ਆ ਗਏ। ਆਵਾਜ਼ ਤੁਸੀਂ ਪਛਾਣਦੇ ਹੋਣੇ ਆ, ਇਹ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ। ਕੀ ਕਰਨਗੇ ਸੰਗਤ, ਕੀ ਕਰੂਗੀ? ਏਡੇ ਵੱਡੇ ਚੋਟੀ ਦੇ ਰਾਗੀ ਸੰਗਤਾਂ ਨੂੰ ਕਿਵੇਂ ਧੋਖਾ ਦੇ ਰਹੇ ਆ, ਸਿਫਤਾਂ ਮਹਾਂਕਾਲ ਦੀਆਂ ਕਰ ਰਹੇ ਆ। ਅੱਗੇ ਚੱਲਦੇ ਹਾਂ। ਇਹ ਆ ਗਏ ਕਲਾਸੀਕਲ ਗਾਉਣ ਵਾਲੇ ਰਾਗੀ ਭਾਈ ਬਲਜੀਤ ਸਿੰਘ, ਭਾਈ ਹਰਬੰਸ ਸਿੰਘ ਜੀ ਰਾੜੇ ਵਾਲੇ, ਮੈਂ ਭੈਣੀ ਸਾਹਿਬ ਵਾਲੇ।
ਇਹ ਗਾਂਹ ਨੂੰ ਨਹੀਂ ਤੁਰਨ ਦਿੰਦਾ, ਮੁੜ ਕੇ ਫਿਰ ਉੱਥੇ ਲਈ ਆਉਂਦਾ। ਤੋ ਇਹ ਉੱਪਰ ਲਿਖਿਆ ਆ, ਇਹ ਪੜ੍ਹ ਲਓ। ਆ ਲਿਖਿਆ, "ਤੁਮ ਹੋ ਸਭ ਰਾਜਨ ਕੇ ਰਾਜਾ।" ਇਹ ਹੁਣ ਮੰਗਲ ਕਰ ਰਹੇ ਆ, ਕਾਫੀ ਟਾਈਮ ਲੱਗੂਗਾ। ਆਪਾਂ ਹੁਣ ਗਾਂਹ ਚੱਲਦੇ ਹਾਂ ਨੈਕਸਟ ਰਾਗੀ ਤੇ। ਲਓ ਜੀ, ਇਹ ਵੀ ਸੁਣ ਲੈਂਦੇ ਹਾਂ। ਇਹ ਭਾਈ ਓਂਕਾਰ ਸਿੰਘ ਜੀ ਦਰਬਾਰ ਸਾਹਿਬ ਵਾਲੇ ਕੀਰਤਨ ਕਰ ਰਹੇ। ਮਹਾਕਾਲ ਰਖਵਾਰ ਹਮਾਰੋ, ਸਾਡਾ ਰਾਖਾ ਸ਼ਿਵ ਜੀ ਆ, ਇਹ ਦੱਸ ਰਹੇ। ਅੱਗੇ ਚੱਲਦੇ ਹਾਂ। ਇਹ ਵੀ ਰਾਗੀ ਸੁਣ ਲਓ। ਬੜੇ ਮਸ਼ਹੂਰ ਰਾਗੀ ਹੈ ਇਹ ਵੀ। ਅੱਗੇ ਚੱਲਦੇ ਹਾਂ।
ਆਪੇ ਆਪ ਗਰੀਬ ਨਿਵਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ
ਕਦੀ ਇਹਨਾਂ ਨੇ ਅਰਥ ਹੀ ਪੜ੍ਹਿਆ, ਦਸਵੰਧ ਖੋਲ੍ਹ ਕੇ ਵੀ ਦੇਖਿਆ? ਪੁੱਛਣ ਵਾਲਾ ਹੋਵੇ ਕੋਈ ਵੀ ਤੂੰ ਅਰਥ ਪੜ੍ਹ ਲਓ, ਦੇਖ ਲਓ ਵੀ ਕਿੱਥੇ ਲਿਖਿਆ ਤੇ ਕੀ ਹੈ। ਆਹ ਸੱਜਣ ਇੱਕ ਹੋਰ
ਚੌਪਈ। ਮੈਂ ਨਾ ਗਣੇਸੈ ਪ੍ਰਥਮ ਮਨਾਉ,
ਇਹਨੇ ਸ਼ੁਰੂ ਉੱਥੋਂ ਕੀਤਾ, ਮੈਂ ਨਾ ਗਣੇਸ਼ੇ ਪ੍ਰਥਮ ਮਨਾਉਂ ਤੋਂ,
ਕਿਸਨ ਬਿਸਨ ਕਬਹੂ ਨਾ ਧਿਆਉ।
ਵੀ ਮੈਂ ਦੇਵੀ ਨੂੰ ਜਾਣਦਾ, ਦੇਵੀ ਤੋਂ ਬਿਨਾਂ ਮੈਂ ਕਿਸੇ ਨੂੰ ਹੋਰ ਨੂੰ ਨਹੀਂ ਜਾਣਦਾ।
ਕਾਨ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਪਗ।
ਕਾਸ਼ ਕੇ ਪੜ੍ਹ ਲੈਂਦੇ ਕਿੱਥੇ ਲਿਖਿਆ ਹੈ।
ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦਵਾਰ ਤੋਹਿ। ਮਹਾਕਾਲ ਰਖਵਾ ਤੁਮ ਹੋ, ਤੁਮ ਹੋ, ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ।
ਅੱਗੇ ਚੱਲਦੇ ਹਾਂ।
ਸੋਢੀ ਪ੍ਰੋਡਕਸ਼ਨ ਦਾ ਧਾਰਮਿਕ ਉਪਰਾਲਾ। ਤੁਮ ਹੋ ਸਭ
ਸੋਢੀ।
ਰਾਜਨ ਕੇ ਰਾਜਾ, ਆਪੇ ਆਪ,
ਚੰਡੀਗੜ੍ਹ ਵਾਸੀਆਂ ਦੇ ਲਈ ਖਾਸ ਖਬਰ ਹੈ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ
ਆਪੇ ਆਪ ਗਰੀਬ ਨਿਵਾਜਾ।
ਤੁਸੀਂ ਨੇ ਇੰਨੇ ਚੋਟੀ ਦੇ ਰਾਗੀ ਹੋਣ
ਤੁਮ ਹੋ ਸਭ ਰਾਜਨ ਕੇ ਰਾਜਾ।
ਤੇ ਆਹ ਗਾ ਰਹੇ ਹੋਣ। ਅੱਗੇ ਚੱਲਦੇ ਹਾਂ। ਇਹ ਵੀ ਰਾਗੀ ਹਜ਼ੂਰੀ ਦਰਬਾਰ ਸਾਹਿਬ ਦੇ ਭਾਈ ਹਰਪਾਲ ਸਿੰਘ ਜੀ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ। ਅੱਗੇ ਚੱਲਦੇ ਹਾਂ। ਇਹ ਜਥਾ ਜਿਹੜਾ ਪਹਿਲਾਂ ਸੀ ਉਹਦੇ ਵਿੱਚ ਹੁਣ ਬਦਲ ਕੇ ਗਾ ਰਿਹਾ। ਇਹ ਕਲਾਸੀਕਲ ਬਣਾ ਕੇ ਗਾ ਰਹੇ ਆ। ਅੱਗੇ ਚੱਲਦੇ ਹਾਂ।
ਆਵਾਜ਼ ਪਛਾਣ ਲਓ ਆਪ ਹੀ,
ਤੁਮ ਹੋ,
ਇਹ ਖੰਨੇ ਵਾਲੇ ਆ।
ਤੁਮ ਹੋ ਸਭ ਰਾਜਨ ਕੇ ਰਾਜਾ,
ਸਭ ਰਾਜਨ ਕੇ ਰਾਜਾ।
ਤੋ ਇਸੇ ਪਿਆਰਿਓ ਅੱਜ ਦੀ ਆਪਾਂ ਪੇਸ਼ਕਸ਼ ਬਣਾਈ ਕਿ ਸੱਚੀ ਬਾਣੀ ਦੀਆਂ ਚਪੇੜਾਂ ਦੀ ਪਰਵਾਹ ਨਹੀਂ ਕਰਦੇ, ਦੇਖੋ ਕੀ ਗਾਉਂਦੇ ਹਨ। ਤੇ ਇਸ 'ਤੇ ਆਪਾਂ ਵਿਚਾਰ ਕੀਤੀ ਹੈ ਕਿ ਇਹ ਕੱਚੀਆਂ ਰਚਨਾਵਾਂ ਜਿਹੜੀਆਂ ਕਿੱਦਾਂ ਗਾਈਆਂ ਜਾ ਰਹੀਆਂ ਬਿਨਾਂ ਅਰਥ ਸਮਝਣ ਤੋਂ। ਇਹਨੇ ਚੋਟੀ ਦੇ ਟੌਪ ਦੇ ਰਾਗੀ ਜਿਹੜੇ ਆ ਉਹ ਇਸ ਪਾਸੇ ਨੂੰ ਤੁਰ ਤੁਰ ਚੁੱਕੇ ਆ, ਗੁਰੂ ਗ੍ਰੰਥ ਸਾਹਿਬ ਦਾਇਰੇ ਚੋਂ ਬਾਹਰ ਚਲੇ ਗਏ ਹਨ। ਤੇ ਸਮਾਪਤੀ ਕਰਦੇ ਹਾਂ, ਫਿਰ ਮਿਲਾਂਗੇ। ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।